ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੱਲ ਕਰਾਂਗੇ ਨਕੋਦਰ ਦੇ ਨੂਰ ਮਹਿਲ ਦੀ, ਜਿੱਥੇ ਕਿ ਪਹਿਲੀ ਵਾਰ ਕੁਝ ਅਜਿਹਾ ਹੋਇਆ ਹੈ ਜਿਸ ਨੇ ਕਿ ਸਭ ਕੁਝ ਵੱਖਰਾ ਹੀ ਕਰ ਦਿੱਤਾ। ਜੀ ਹਾਂ, ਦੱਸ ਦਈਏ ਕਿ ਨੂਰ ਮਹਿਲ ਦੇ ਵਿੱਚ ਚੇਅਰਮੈਨੀ ਜਿਹੜੀ ਕਿ ਇੱਕ ਐਸੀ ਬੰਦੇ ਨੂੰ ਮਿਲੀ ਹੈ, ਐਸੀ ਭਾਈਚਾਰੇ ਨਾਲ ਸੰਬੰਧਿਤ ਜਿਹੜਾ ਬੰ- ਬੰਦਾ ਆ, ਉਸ ਨੂੰ ਜਿਹੜੀ ਕਿ ਇਹ ਚੇਅਰਮੈਨੀ ਦਿੱਤੀ ਗਈ ਹੈ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਕਿ ਪਹਿਲਾਂ ਪਿੰਡ ਦਾ ਸਰਪੰਚ ਆ, ਜਿਸ ਦੇ ਵੱਲੋਂ ਪਿੰਡ ਦੀ ਨੁਹਾਰ ਬਦਲਣ ਦੇ ਵਾਸਤੇ ਨਸ਼ਿਆਂ ਦੇ ਖਿਲਾਫ ਇਸ ਦੇ ਵੱਲੋਂ ਜਿਹੜੇ ਕਿ ਕੁਝ ਮਤੇ ਪਾਸ ਕੀਤੇ ਗਏ ਸੀ ਕਿ ਨਸ਼ਾ ਜਿਹੜਾ ਕਿ ਪਿੰਡ ਦੇ ਵਿੱਚ ਕੋਈ ਵੇਚਣ ਆਉਂਦਾ ਹੈ ਤਾਂ ਉਸ ਦੇ ਉੱਤੇ ਖਿਲਾਫ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਜਾਂ ਫਿਰ ਉਸ ਦਾ ਬਾਈਕਾਟ ਕੀਤਾ ਜਾਵੇਗਾ। ਤਾਂ ਕਾਫੀ ਜਿਹੜੇ ਸਖਤ ਫੈਸਲੇ ਇਸ ਪਿੰਡ ਦੇ ਸਰਪੰਚ ਦੇ ਵੱਲੋਂ ਜਿਹੜੇ ਕਿ ਲਏ ਜਾਂਦੇ ਨੇ, ਤਾਂ ਉਹੀ ਸਰਪੰਚ ਜਿਹੜਾ ਕਿ ਐਸੀ ਭਾਈਚਾਰੇ ਨਾਲ ਸੰਬੰਧਿਤ ਹੈ ਤੇ ਹੁਣ ਉਸ ਨੂੰ ਜਿਹੜੀ ਕਿ ਚੇਅਰਮੈਨੀ ਮਿਲੀ, ਜਿਸ ਤੋਂ ਬਾਅਦ ਵਧਾਈਆਂ ਦੇਣ ਵਾਲਿਆਂ ਦਾ ਜਿਹੜਾ ਕਿ ਤਾਂਤਾ ਲੱਗਿਆ ਹੋਇਆ, ਭੀੜ ਲੱਗੀ ਹੋਈ ਹੈ, ਕਿਉਂਕਿ ਪਿੰਡ ਦੀ ਨੁਹਾਰ ਬਦਲਣ ਦੇ ਵਾਸਤੇ ਜੇਕਰ ਚੰਗੀ ਪੰਚਾਇਤ ਚੁਣੀ ਜਾਵੇ ਤਾਂ ਉਹ ਪਿੰਡ ਦੀ ਪੂਰੀ ਨੁਹਾਰ ਬਦਲ ਕੇ ਰੱਖ ਦਿੰਦੇ ਆ। ਖਾਸ ਗੱਲ ਇਹ ਹੈ ਕਿ ਜਿਹੜਾ ਇਹ ਹਲਕਾ ਉਹ ਐਮਐਲਏ ਇੰਦਰਜੀਤ ਕੌਰ ਮਾਨ ਦਾ ਹਲਕਾ ਹੈ ਤੇ ਜਿੱਥੇ ਅ, ਉਹਨਾਂ ਦੇ ਵੱਲੋਂ ਕਾਫੀ ਕੰਮ ਕੀਤੇ ਜਾ ਰਹੇ ਨੇ। ਦੂਜੇ ਪਾਸੇ ਹੁਣ ਜਿਹੜੀ ਚੇਅਰਮੈਨੀ ਮਿਲੀ ਆ ਤਾਂ ਉਸ ਦੇ ਨਾਲ ਲੋਕਾਂ ਦੇ ਵਿੱਚ ਖੁਸ਼ੀ ਹੈ ਤੇ ਉਹਨਾਂ ਦੇ ਵੱਲੋਂ ਜਿਹੜੀ ਕਿ ਅ, ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਦੇਖਦੇ ਹਾਂ ਇਹ ਖਾਸ ਤਸਵੀਰਾਂ।
ਤੇ ਅੱਜ ਅ, ਤੁਸੀਂ ਆਏ ਹੋ ਉਮਰਪੁਰੇ, ਥੋੜਾ ਜਿਹਾ ਦੱਸ ਦਿਓ, ਚਾਨਣਾ ਪਾ ਦਿਓ ਜੀ।
ਹਾਂਜੀ, ਅੱਜ ਉਮਰਪੁਰੇ ਆਏ ਆ। ਪਾਰਟੀ ਦੇ ਬੜੇ ਪੁਰਾਣੇ ਔਰ ਟਕਸਾਲੀ ਔਰ ਸੂਝਵਾਨ ਜਿਹੜੇ ਵਰਕਰ, ਬਲਾਕ ਪ੍ਰਧਾਨ ਵੀ ਰਹੇ ਨੇ, ਕਰਨੈਲ ਰਾਮ ਬਾਲੂ ਜੀ, ਪਾਰਟੀ ਜੀ ਨੇ ਉਹਨਾਂ ਨੂੰ ਅੱਜ ਮਾਰਕੀਟ ਕਮੇਟੀ ਨਕੋਦਰ ਦੀ ਚੇਅਰਮੈਨੀ ਨਾਲ ਨਵਾਜਿਆ ਤੇ ਪਾਰਟੀ ਨੇ ਜਿਹੜੇ ਬਾਕੀ ਵਰਕਰਾਂ ਦਾ ਵੀ ਬਹੁਤ ਜ਼ਿਆਦਾ ਹੌਸਲਾ ਵਧਾਇਆ। ਤੇ ਇਹ ਇੱਕ ਆਮ ਆਦਮੀ ਪਾਰਟੀ ਆ ਕਿ ਜਿਹੜੇ ਚੇਅਰਮੈਨ ਆ ਵਰਕਰਾਂ ਚੋਂ ਨਿਕਲਦੇ ਆ, ਬਾਕੀ ਪਾਰਟੀਆਂ ਦੇ ਤੇ ਬਹੁਤ ਵੱਡੇ ਘਰਾਣਿਆਂ ਦੇ ਵਿੱਚੋਂ ਚੇਅਰਮੈਨ ਲੱਗੇ ਗਾ ਲਗਾਏ ਗਏ ਆ। ਤੇ ਪਾਰਟੀ ਹਾਈ ਕਮਾਨ ਦਾ ਤੇ ਪੂਰੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਕਿ ਜਿਹੜਾ ਕਰਨੈਲ ਰਾਮ ਬਾਲੂ ਜੀ ਵਰਗੇ ਮਿਹਨਤੀ ਵਰਕਰਾਂ ਨੂੰ ਉਹਨਾਂ ਨੇ ਮਾਰਕੀਟ ਕਮੇਟੀ ਦੀ ਚੇਅਰਮੈਨੀ ਨਾਲ ਨਵਾਜਿਆ।
ਹਾਂਜੀ।
ਹਾਂਜੀ, ਅੱਜ ਬੜਾ ਮੁਬਾਰਕ ਮੌਕੇ ਤੇ ਅਸੀਂ ਇਕੱਠੇ ਹੋਏ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਕਰਨੈਲ ਰਾਮ ਬਾਲੂ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਬਹੁਤ ਪੁਰਾਣੇ ਔਰ ਸਮਰਪਿਤ ਜਿਹੜੇ ਵਰਕਰ ਆ, ਜਿਨ੍ਹਾਂ ਨੂੰ ਅੱਜ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ ਅ, ਮੰਡੀਕਰਨ ਬੋਰਡ ਦੇ ਅ, ਨਕੋਦਰ ਮੰਡੀ ਦੇ ਚੇਅਰਮੈਨ ਜਿਹੜਾ ਉਹ ਅਹੁਦਾ ਇਹਨਾਂ ਨੂੰ ਅ, ਮਾਣ ਦਿੱਤਾ। ਔਰ ਅਸੀਂ ਇੱਥੇ ਧੰਨਵਾਦ ਕਰਦੇ ਹਾਂ। ਉੱਥੇ ਇਹ ਗੱਲ ਜ਼ਰੂਰ ਅ, ਦੱਸਣੀ ਚਾਹੁੰਦੇ ਹਾਂ, ਕਿਉਂਕਿ ਇੱਕ ਆਮ ਆਦਮੀ ਪਾਰਟੀ ਹੈ ਜਿਹੜੀ ਆਮ ਘਰਾਂ ਦੇ ਵਿੱਚੋਂ ਵਲੰਟੀਅਰ ਜਿਹੜੇ ਮਿਹਨਤ ਦੇ ਨਾਲ, ਇਮਾਨਦਾਰੀ ਨਾਲ, ਜਿਨ੍ਹਾਂ ਨੇ ਨਿਰਸਵਾਰਥ ਹੋ ਕੇ ਪਾਰਟੀ ਲਈ ਕੰਮ ਕੀਤਾ, ਉਹਨਾਂ ਨੂੰ ਮਾਣ ਦਿੰਦੀ ਹੈ। ਔਰ ਇਹ ਮਾਣ ਇੱਕ ਜਿਹੜਾ ਐਸੀ ਬੰਦਾ, ਖਾਸ ਕਰਕੇ ਅੱਜ ਤੱਕ ਅਸੀਂ ਜੇ ਇਤਿਹਾਸ ਦੇਖਿਆ ਨਕੋਦਰ ਮੰਡੀ ਦੇ ਵਿੱਚ ਖਾਸ ਕਰਕੇ ਕਦੇ ਵੀ ਕਿਤੇ ਐਸੀ ਬੰਦੇ ਨੂੰ ਚੇਅਰਮੈਨ ਨਹੀਂ ਲਾਇਆ, ਤੇ ਔਰ ਪਹਿਲੀ ਵਾਰ ਇਤਿਹਾਸ ਬਣਿਆ ਕਿ ਸਾਡੇ ਐਸੀ ਜਿਹੜਾ ਇੱਕ ਆਮ ਘਰ ਦਾ ਬੰਦਾ ਸ਼੍ਰੀ ਕਰਨੈਲ ਰਾਮ ਬਾਲੂ ਜੀ ਨੂੰ ਚੇਅਰਮੈਨ ਲਗਾਇਆ ਔਰ ਉਹਦੇ ਨਾਲ ਹੀ ਔਰਤ ਨੂੰ ਵੀ ਬਰਾਬਰ ਦਾ ਮਾਣ ਸਨਮਾਨ ਦਿੱਤਾ। ਉਹ ਬਿਲਗੇ ਦੀ ਜਿਹੜੀ ਚੇਅਰਮੈਨੀ ਆ, ਸਾਡੇ ਬਹੁਤ ਹੀ ਸਤਿਕਾਰਯੋਗ ਅ, ਬੀਬੀ ਗੁਰਮੀਤ ਕੌਰ ਜੀ, ਉਹਨਾਂ ਨੇ ਵੀ, ਉਹ ਵੀ ਮਿਹਨਤੀ ਵਰਕਰ ਆ ਔਰ ਔਰਤ ਨੂੰ ਵੀ ਸਨਮਾਨ ਦਿੱਤਾ। ਔਰ ਤੀਜੇ ਸਾਡੇ ਸਾਥੀ ਲਖਵੀਰ ਸਿੰਘ ਜੀ ਸ਼ੀਰ ਉੱਪਲ, ਉਹਨਾਂ ਨੂੰ ਵੀ ਜਿਹੜੇ ਨੂਰਮਹਿਲ ਦੀ ਮੰਡੀ ਦਾ ਚੇਅਰਮੈਨ ਬਣਾਇਆ। ਅਸੀਂ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਔਰ ਸਾਡੇ ਹਲਕੇ ਦਾ ਮਾਣ ਖਾਸ ਕਰਕੇ ਮੈਡਮ ਇੰਦਰਜੀਤ ਕੌਰ ਮਾਨ ਜੀ ਐਮਐਲਏ ਸਾਹਿਬਾਂ ਔਰ ਸਮੁੱਚੀ ਪਾਰਟੀ ਵਰਕਰਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੂੰ ਜਿਹੜਾ ਅੱਜ ਇਹ ਮਾਣ ਬਖਸ਼ਿਆ ਹੈ, ਉਹਨੂੰ ਇਹ ਪੂਰੀ ਆਸ ਵੀ ਕਰਦੇ, ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦਿੰਦੇ ਵੀ ਇਸ ਡਿਊਟੀ ਨੂੰ ਪੂਰੀ ਮਿਹਨਤ ਤਨਦੇਹੀ ਨਾਲ ਨਿਭਾਉਣਗੇ ਔਰ ਆਪਣੇ ਪਾਰਟੀ ਦਾ ਨਾਮ, ਆਪਣਾ ਨਾਮ ਔਰ ਆਪਣੇ ਜਿਹੜੇ ਲੀਡਰ ਸਾਹਿਬਾਨ ਵਰਕਰਾਂ ਦਾ ਜਿਹੜਾ ਨਾਮ ਉੱਚਾ ਕਰਨਗੇ। ਬਹੁਤ ਬਹੁਤ ਧੰਨਵਾਦ ਕਰਦੇ ਪਾਰਟੀ ਹਾਈ ਕਮਾਂਡ ਦਾ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਕਰਨੈਲ ਜਿੰਦਾਬਾਦ, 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 ਕਰਨੈਲ ਰਾਮ ਬਾਲੂ ਜੀ।
ਜਿੰਦਾਬਾਦ, ਜਿੰਦਾਬਾਦ। ਮਾਨਯੋਗ ਅਰਵਿੰਦ ਕੇਜਰੀਵਾਲ ਜੀ ਮਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਮੈਡਮ ਇੰਦਰਜੀਤ ਕੌਰ ਮਾਨ ਆਮ ਆਦਮੀ ਪਾਰਟੀ ਜਿੰਦਾਬਾਦ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਤੁਹਾਡੇ ਘ ਸਾਡੇ ਘਰ ਆਉਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਛਨਕਾਟਾ ਟੀਵੀ ਦਾ। ਅੱਜ ਮੇਰੇ ਕੋਲ ਭਾਜੀ ਹੁਣੀ ਨਕੋਦਰ ਤੋਂ ਪੂਰੀ ਟੀਮ ਪਹੁੰਚੀ ਆ, ਸਾਡੇ ਕੋਰਟ ਤੋਂ ਭਾਜੀ ਹੁਣੀ ਸਾਰੇ। ਅੱਜ ਮੈਨੂੰ ਖੁਸ਼ੀ ਦੇ ਇੰਨੇ ਪਲ ਜਿਹੜੇ ਹੈਗੇ ਮੈਂ ਬਿਆਨ ਨਹੀਂ ਕਰ ਸਕਦਾ। ਜਿਹੜੀ ਸਾਡੀ ਆਮ ਆਦਮੀ ਪਾਰਟੀ ਆ, ਉਹਨੇ ਜੋ ਮੈਨੂੰ ਮਾਣ ਬਖਸ਼ਿਆ, ਉਹਦਾ ਮੈਂ ਬਿਆਨ ਕਰਕੇ ਦੱਸ ਨਹੀਂ ਸਕਦਾ ਕਿ ਕਿੰਨੀ ਵੱਡੀ ਖੁਸ਼ੀ ਹੈ। ਮੈਨੂੰ ਨਕੋਦਰ ਮਾਰਕੀਟ ਕਮੇਟੀ ਦਾ ਚੇਅਰਮੈਨ ਜਿਹੜਾ ਹੈਗਾ ਨਿਯੁਕਤ ਕੀਤਾ। ਮੈਂ ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਸਾਡੀ ਐਮਐਲਏ ਇੰਦਰਜੀਤ ਕੌਰ ਮਾਨ ਔਰ ਪੂਰੀ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਮੈਨੂੰ ਇੱਕ ਜ਼ਿੰਮੇਵਾਰੀ ਸੌਂਪੀ ਆ। ਇਸ ਜ਼ਿੰਮੇਵਾਰੀ ਨੂੰ ਮੈਂ ਆਪਣੀ ਪੂਰੀ ਤਨਦੇਹੀ ਨਾਲ ਨਿਭਾਊਂਗਾ ਔਰ ਸਾਰਿਆਂ ਨੂੰ, ਆਪਣੇ ਸਾਥੀਆਂ ਨੂੰ, ਆਪਣੇ ਮਿੱਤਰਾਂ ਨੂੰ, ਆਪਣੇ ਪਾਰਟੀ ਦੇ ਵਲੰਟੀਅਰ ਨੂੰ ਨਾਲ ਲੈ ਕੇ ਚੱਲੂੰਗਾ। ਅੱਜ ਮੈਨੂੰ ਖੁਸ਼ੀ ਨਾਲ ਇੱਕ ਗੱਲ ਜ਼ਰੂਰ ਕਹਿਣੀ ਪੈ ਰਹੀ ਹੈ ਕਿ ਉਮਰਪੁਰ ਸਾਡਾ ਪਿੰਡ ਆ। ਉਮਰਪੁਰ ਦੇ ਵਿੱਚ ਅਕਾਲੀ ਕਾਂਗਰਸੀ ਬਹੁਤ ਚਿਰ ਦੀਆਂ ਸਰਕਾਰਾਂ ਆਉਂਦੀਆਂ, ਅੱਜ ਤੱਕ ਸਾਡੇ ਪਿੰਡ ਨੂੰ ਕਿਸੇ ਨੇ ਵੀ ਮਾਣ ਕਦੀ ਨਹੀਂ ਚੇਅਰਮੈਨੀ ਦਾ ਬਖਸ਼ਿਆ, ਤੇ ਅੱਜ ਉਮਰਪੁਰ ਦੇ ਵਿੱਚ ਵੀ ਭਾਗ ਲੱਗੇ ਆ। ਦੂਸਰਾ ਕਿ ਅੱਜ ਤੱਕ ਅਸੀਂ ਨਕੋਦਰ ਹਲਕੇ ਦੇ ਵਿੱਚ ਦੇਖਦੇ ਹਾਂ, ਜਿੱਦਾਂ ਭਾਜੀ ਹੁਣੀ ਸਾਰਿਆਂ ਨੇ ਦੱਸਿਆ ਹੀ ਆ ਕਿ ਨਕੋਦਰ ਹਲਕੇ ਦੇ ਪੂਰੇ ਦੇ ਵਿਧਾਨ ਸਭਾ ਜਦ ਦੀਆਂ ਮੰਡੀ ਬੋਰਡ ਬਣਿਆ ਆ, ਉਹਦੀਆਂ ਵੋਟਾਂ ਤਾਂ ਪੈਂਦੀਆਂ ਹੀ ਆ ਕਿ ਸਾਡੇ ਐਸਸੀ ਭਾਈਚਾਰੇ ਨੂੰ ਕਦੀ ਵੀ ਅਣਗੌਲਿਆ ਕੀਤਾ ਗਿਆ। ਇੱਕ ਆਮ ਆਦਮੀ ਪਾਰਟੀ ਆ ਜਿਹੜੀ ਇੱਕ ਮਿਹਨਤੀ ਔਰ ਗਰੀਬ ਪਰਿਵਾਰਾਂ ਦੇ ਵਿੱਚੋਂ ਜਿਹੜੇ ਪਾਰਟੀ ਲਈ ਕੰਮ ਕਰਦੇ ਆ, ਨਿਧੜਕ ਨਿਰਸੇਵ ਸੇਵਾ ਕਰਦੇ ਆ, ਉਹਨਾਂ ਨੂੰ ਮਾਣ ਬਖਸ਼ਦੀ ਆ। ਅਸੀਂ ਆਮ ਆਦਮੀ ਪਾਰਟੀ ਦਾ ਪੂਰੀ ਦਾ ਧੰਨ ਦਿਲੋਂ ਧੰਨਵਾਦੀ ਕਰਦੇ ਹਾਂ।
ਸੋ ਅੱਜ ਅਸੀਂ ਸਾਰੇ ਹੀ ਸਾਥੀ ਨਕੋਦਰ ਤੋਂ ਬਹੁਤ ਹੀ ਖੁਸ਼ੀ ਦੇ ਨਾਲ ਕਰਨੈਲ ਰਾਮ ਬਾਲੂ ਜੀ ਦੇ ਘਰ ਆਏ ਹਾਂ ਔਰ ਬਹੁਤ ਖੁਸ਼ੀ ਦਾ ਮਾਹੌਲ ਹੈ ਕਿ ਇਹਨਾਂ ਨੂੰ ਸਰਕਾਰ ਵੱਲੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਲਾਇਆ ਗਿਆ।
ਹਾਂਜੀ ਡਾਕਟਰ ਸਾਹਿਬ।
ਅਸੀਂ ਬਹੁਤ ਧੰਨਵਾਦੀ ਹਾਂ ਮੈਡਮ ਇੰਦਰਜੀਤ ਕੌਰ ਮਾਨ ਜੀ ਦੇ, ਐਮਐਲਏ ਸਾਹਿਬ ਦੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਕਿ ਉਹਨਾਂ ਨੇ ਇੱਕ ਬਹੁਤ ਸਮਾਂ ਹੋ ਗਿਆ, ਜਿਵੇਂ ਅ, ਗਰਵਾਲ ਜੀ ਨੇ ਦੱਸਿਆ ਕਿ ਲਾਈਫ 'ਚ ਅਸੀਂ ਫਸਟ ਟਾਈਮ ਦੇਖ ਰਹੇ ਹਾਂ ਕਿ ਨਕੋਦਰ ਮਾਰਕੀਟ ਕਮੇਟੀ ਦਾ ਚੇਅਰਮੈਨ ਇੱਕ ਸ਼ਡਿਊਲਡ ਕਾਸਟ ਬਰਾਦਰੀ 'ਚ ਲਾਇਆ ਜਾ ਰਿਹਾ ਹੈਗਾ ਔਰ ਇਹ ਇਹਦਾ ਮੈਸੇਜ ਬਹੁਤ ਵਧੀਆ ਐਸੀ ਬਰਾਦਰੀ 'ਚ ਜਾ ਰਿਹਾ ਕਿ ਫਸਟ ਟਾਈਮ ਹਿਸਟਰੀ ਹੈ ਇਹ ਇਹ ਨਵੀਂ ਹਿਸਟਰੀ ਬਣੀ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਸਾਡੇ ਅ, ਭਾਈ ਸਾਹਿਬ ਬਹੁਤ ਵਧੀਆ ਕੰਮ ਕਰਨਗੇ ਔਰ ਅ, ਬਹੁਤ ਵਧੀਆ ਤਰੀਕੇ ਦੇ ਨਾਲ ਪਾਰਟੀ ਦੀ ਸੇਵਾ ਜਿੱਦਾਂ ਕਿ ਕਰਦੇ ਰਹੇ ਨੇ, ਹੁਣ ਵੀ ਕਰਦੇ ਰਹਿਣਗੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਇਹਨਾਂ ਦੇ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸੋ ਦੱਸ ਦਈਏ ਕਿ ਪਿੰਡ ਦੇ ਇਸ ਸਰਪੰਚ ਦੇ ਵੱਲੋਂ ਪਹਿਲਾਂ ਕਈ ਮਤੇ ਪਾਸ ਕੀਤੇ ਗਏ, ਜਿਸ ਦੇ ਵਿੱਚ ਖਾਸ ਕਰਕੇ ਨਸ਼ਿਆਂ ਨੂੰ ਲੈ ਕੇ, ਤਾਂ ਕਿ ਪਿੰਡ ਦੇ ਵਿੱਚ ਨਸ਼ੇ ਨੂੰ ਖਤਮ ਕੀਤਾ ਜਾਵੇ ਤੇ ਉਹਨਾਂ ਦਾ ਬਾਈਕਾਟ ਕਰਨ ਦਾ ਐਲਾਨ ਅਤੇ ਉਹਨਾਂ ਦਾ ਕੋਈ ਵੀ ਜਿਹੜਾ ਕਿ ਹੱਕ ਨਹੀਂ ਪੂਰੇਗਾ, ਉਹਨਾਂ ਦੇ ਹੱਕ ਦੇ ਵਿੱਚ ਕੋਈ ਵੀ ਨਹੀਂ ਖੜੇਗਾ, ਤਾਂ ਅਜਿਹੇ ਜਿਹੜੇ ਸਖਤ ਫੈਸਲੇ ਇਸ ਪਿੰਡ ਦੀ ਪੰਚਾਇਤ ਦੇ ਵੱਲੋਂ ਲਏ ਜਾਂਦੇ ਨੇ, ਜਿਸ ਦੇ ਚੱਲਦੇ ਇਸ ਦੀ ਵੀ ਕਾਫੀ ਸ਼ਲਾਘਾ ਕੀਤੀ ਜਾ ਰਹੀ ਸੀ। Bureau report, Chankata news.